ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਅੱਜ ਚੱਲਦੇ ਹਾਂ ਮੰਡੀ ਕਾਲਿਆਂਵਾਲੀ, ਮਿਲਦੇ ਹਾਂ ਤੁਹਾਨੂੰ ਫਿਰ ਰਸਤੇ ਦੇ ਵਿੱਚ। ਬਲੌਗ ਪੂਰਾ ਧੁਰ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਤਾਂ ਦੇਖਦੇ ਹਾਂ ਦਿਨ ਦਾ ਮਾਹੌਲ ਚਾਲ ਤੁਹਾਨੂੰ ਦਿਖਾਉਣੇ ਆ ਕੀ ਬਣਦਾ ਫਿਰ। ਤਾਂ ਚਲੇ। ਇੱਥੋਂ ਭਾਈ ਕਾਲਿਆਂ ਦਾ ਮੇਨ ਹਾਈਵੇ ਆ ਗਿਆ, ਰੋੜੀ ਤੋਂ ਡੱਬਵਾਲੀ ਨੂੰ ਜੋੜਨ ਵਾਲੀ ਸੜਕ। ਮੰਡੀ ਕਾਲਿਆਂਵਾਲੀ ਅੱਗੇ। ਅੱਗੇ ਪੁਲ ਆਊਗਾ ਮੰਡੀ ਦਾ, ਉਹਦੇ ਉੱਤੇ ਚੜ੍ਹਾਂਗੇ ਆਪਾਂ। ਸ਼ਿਕਾਰੀ। ਆ ਭਾਈ ਮੰਡੀ ਕਾਲਿਆਂਵਾਲੀ ਦਾ ਪੁਲ ਆ। ਹੁਣ ਆਪਾਂ ਪੁਲ ਉੱਤੇ ਐਂਟਰੀ ਕੀਤੀ। ਰੇਲਵੇ ਲਾਈਨ ਇੱਧਰੋਂ ਸਰਸੇ ਤੋਂ ਆਉਂਦੀ ਨੂੰ ਕਾਲਿਆਂਵਾਲੀ ਰੇਲਵੇ ਸਟੇਸ਼ਨ ਤੇ ਬਠਿੰਡੇ ਨੂੰ ਨਿਕਲ ਜਾਂਦੀ ਹੈ ਭਾਈ। ਅੱਗੇ ਆ ਸੜਕ ਸਿੱਧੀ ਡੱਬਵਾਲੀ। ਇੱਥੋਂ ਆਪਾਂ ਮੁੜਾਂਗੇ ਬਾਜ਼ਾਰ ਬੰਨੀ।
ਇੱਧਰ ਭਾਈ ਮੇਨ ਬਾਜ਼ਾਰ ਆ, ਕਾਲਾਂਵਾਲੀ ਦਾ ਬੱਸ ਅੱਡੇ ਦਾ ਗੇਟ। ਕੁਛ ਇੱਥੋਂ ਐਂਟਰੀ ਹੈ, ਕੁਛ ਅੱਗੋਂ ਦੀ ਐਂਟਰੀ ਹੈ ਬੱਸਾਂ ਦੀ। ਇਹ ਜੇ ਕਿਸੇ ਨੇ ਬਾਜ਼ਾਰ 'ਚ ਜਾਣਾ ਸਿੱਧਾ ਜਾ ਕੇ, ਤਾਂ ਉੱਥੋਂ ਸੱਜੇ ਮੁੜਨਾ ਪਊ ਜਾ ਕੇ। ਬਾਜ਼ਾਰ 'ਚ ਜਾ ਸਕਦੇ ਹੋ ਤੁਸੀਂ। ਇੱਥੋਂ ਕੱਟ ਤੋਂ ਤੁਸੀਂ ਬੱਸ ਅੱਡੇ ਨੂੰ ਜਾ ਸਕਦੇ ਹੋ। ਮੰਡੀ ਕਾਲਾਂਵਾਲੀ। ਆ ਭਾਈ ਇੱਥੋਂ ਬਾਜ਼ਾਰ ਸ਼ੁਰੂ ਹੋ ਜਾਂਦੇ ਆ। ਅੱਗੇ ਫੇਰ ਗੱਡੀ ਦਾ ਫਾਟਕ ਆ ਗਿਆ ਮੇਨ ਬਾਜ਼ਾਰ ਦੇ ਵਿੱਚ। ਇੱਥੋਂ ਆਪਾਂ ਗੱਡੀ ਪਾਰਕਿੰਗ ਕਰਦੇ ਆਂ। ਇੱਥੋਂ ਆਪਾਂ ਗੱਡੀ ਪਾਰਕਿੰਗ ਕਰਦੇ ਆਂ। ਦੇਖੋ ਭਾਈ, ਕਿੱਧਰ ਖੜਾਂਗੇ ਕਿ ਅੱਗੇ ਲੈ ਜਾਈਏ? ਇੱਥੇ ਗੱਡੀ ਆਪਾਂ ਪਾਰਕ ਕਰਦੇ ਆਂ। ਇੱਥੋਂ ਭਾਈ ਤੁਸੀਂ ਸਬਜ਼ੀ ਲੈ ਸਕਦੇ ਹੋਗੇ, ਸਬਜ਼ੀ ਮੰਡੀ, ਫਰੂਟ, ਆਹ ਛੋਲੂਆ, ਲਸਣ, ਮਿਰਚਾਂ, ਕੱਦੂ, ਛੋਲਗਾ। ਇੱਥੇ ਮੁਲਾਜ਼ਮ ਵੀ ਖੜੇ ਨੇ। ਇੱਧਰ ਸਬਜ਼ੀ ਮੰਡੀ, ਆਹ ਗੱਡੀ ਦਾ ਫਾਟਕ, ਇੱਧਰ ਸਬਜ਼ੀ ਮੰਡੀ, ਆਹ ਗੱਡੀ ਦਾ ਫਾਟਕ ਆ ਗਿਆ। ਕੈ ਰੁਪਏ ਕਿਲੋ ਬਾਈ ਛੋਲੂਆ?
ਛੋਲੂਆ 30 ਰੁਪਏ ਕਿਲੋ ਵੀਰੇ।
30 ਰੁਪਏ ਕਿਲੋ।
ਹਾਂਜੀ।
ਆਉਂਦੇ ਲੈ ਲਗੇ ਵੀ। ਰੇਲਵੇ ਲਾਈਨ ਇੱਧਰੋਂ ਸਿਰਸਾ, ਬਠਿੰਡਾ ਰੇਲਵੇ ਸਟੇਸ਼ਨ ਅੱਗੇ ਹੈ। ਇੱਕ ਬਾਜ਼ਾਰ ਨੂੰ ਆਹ ਗਲੀ ਲੰਘ ਜਾਂਦੀ ਹੈ।
ਇੱਕ ਆਹ ਮੇਨ ਬਾਜ਼ਾਰ ਨੂੰ ਤੁਹਾਨੂੰ ਅੱਗੇ ਫੇਰ ਦਿਖਾਉਣੇ ਆ। ਆ ਪਹਿਲਾਂ ਪੁਰਾਣੀ ਮੰਡੀ ਦਾ ਪੁਰਾਣੀ ਮਾਰਕੀਟ। ਇਹ ਬਾਜ਼ਾਰ। ਕੀ ਹਾਲ ਹੈ ਜੀ? ਹੋਰ ਠੀਕ ਨਾ? ਬਸ ਜਾਓ।
ਠੀਕ ਹੈ। ਠੀਕ ਹੈ, ਬਸ ਜਿਹੜੇ ਗਿੱਟੇ ਗੋਡੇ ਘੜੀਸੀ ਫਿਰਦੀ ਆ।
ਆ ਪੁਰਾਣੀ ਬਾਜ਼ਾਰ ਹੁੰਦਾ ਸੀ ਪਹਿਲਾਂ, ਹੁਣ ਅੱਜ ਕੱਲ੍ਹ ਇਹ ਸੁੰਨਾ ਰਹਿਣ ਲੱਗ ਗਿਆ। ਪਹਿਲਾਂ ਇੱਥੇ ਬਹੁਤ ਰੌਣਕ ਹੁੰਦੀ ਸੀ, ਹੁਣ ਪਿੱਛੇ ਮਾਰਕੀਟ ਬੰਦ ਦੇ ਕਾਰਨ ਇਹ ਸੁੰਨਾ ਰਹਿਣ ਲੱਗ ਗਿਆ। ਕੀ ਹਾਲ ਆ ਬਾਈ? ਹੋਰ ਠੀਕ ਹੋ? ਵਧੀਆ। ਇੱਥੇ ਕਿਸੇ ਨੇ ਚਾਹ ਪਾਣੀ ਛਕਣਾ ਹੋਵੇ। ਕੀ ਹਾਲ ਹੈ ਜੀ? ਹੋਰ ਠੀਕ ਹੋ ਜੀ?
ਠੀਕ ਹੈ, ਤੂੰ ਸੁਣਾ?
ਹੋਰ ਠੀਕ ਹੋ? ਨਾ ਨਾ, ਬਸ ਚੜ੍ਹਦੀ ਕਲਾ।
ਠੀਕ ਹੈ। ਠੀਕ ਹੈ ਬਾਈ।
ਆ ਸਾਡੇ ਘੜੀਆਂ ਵਾਲੇ। ਆ ਪੁਰਾਣੀ ਮੰਡੀ, ਪੁਰਾਣੇ ਬਜ਼ੁਰਗ ਸਾਡੇ ਇੱਥੇ ਆਉਂਦੇ ਹੁੰਦੇ ਸੀ ਪੁਰਾਣੀ ਮੰਡੀ 'ਚ। ਪਹਿਲਾਂ ਦੀ ਸਦੀਆਂ ਦੀ ਪੁਰਾਣੀ ਮਸ਼ਹੂਰ ਮੰਡੀ ਹੈ ਇਹ। ਉਦੋਂ ਇੱਥੋਂ ਕਦੋਂ ਬੱਸਾਂ ਨਹੀਂ ਆਉਂਦੀਆਂ ਸੀ, ਸਵਾਰੀਆਂ ਆਹ ਮੰਡੀ 'ਚੋਂ ਫੀਟਰਾਂ ਤੇ ਇੱਥੋਂ ਜਾਂਦੀਆਂ ਹੁੰਦੀਆਂ ਸੀ ਆਪਦੀ ਯਾਤਰਾ ਕਰਕੇ ਘਰਾਂ ਵੱਲ, ਕੋਈ ਸਮਾਨ ਸੱਪਾ ਘਰਾਂ ਦਾ ਲੈ ਕੇ। ਤਾਂ ਇੱਥੇ ਆ ਪਿੱਪਲ ਬੋਹੜ ਜੋ ਵੀ ਮਸ਼ਹੂਰ ਸੀ, ਇੱਥੇ ਫੀਟਰ ਖੜ੍ਹਾ ਹੁੰਦਾ ਸੀ। ਤੇ ਇੱਥੇ ਪੁਰਾਣੀ ਸਬਜ਼ੀ ਮੰਡੀ, ਤੜਕੇ ਸੁਬਾਹ ਸੁਬਾਹ ਕਿਹਨੇ ਸਬਜ਼ੀ ਲੈਣੀ ਹੋਵੇ, ਸੁਬਾਹ ਸੁਬਾਹ ਇੱਥੇ ਬੋਲੀ ਤੇ ਸਬਜ਼ੀ ਲਿਜਾ ਸਕਦਾ ਹੈਗਾ। ਇਹਨੂੰ ਸਬਜ਼ੀ ਮੰਡੀ ਕਹਿੰਦੇ ਆ ਪੁਰਾਣੀ। ਆ ਭਾਈ ਬਿੱਲੂ ਜੈਨ ਕੇ, ਇੱਥੋਂ ਮੈਂ ਫਿਲਹਾਲ ਕੁੜਤਾ ਪਜਾਮਾ ਦੇਖਦਾ ਕਿਵੇਂ ਲੱਗਦਾ ਹੈਗਾ। ਬਿੱਲੂ ਜੈਨ ਕੀ ਦੁਕਾਨ, ਦੇਖੇ ਕਿਵੇਂ ਦਿੰਦੇ ਆ, ਪਾਣਾ ਦਿੰਦੇ ਆ ਜਾਂ। ਆਹ ਖੱਟੇ ਮਿੱਠੇ ਗੋਲਗੱਪੇ ਮੰਡੀ ਕਾਲਾਂਵਾਲੀ ਚ ਪ੍ਰੇਮ ਕੇ। ਬੱਚਿਆਂ ਦੇ ਅਸੀਂ ਕੁਛ ਖੱਟਾ ਮਿੱਠਾ ਖਾਣਾ ਹੈ, ਤਾਂ ਮੈਂ ਕਿਹਾ ਚੱਲ ਪੈਕ ਕਰਵਾ ਲੈਂਦੇ ਇਹਨਾਂ ਤੋਂ ਗੋਲਗੱਪੇ ਖੱਟੇ ਮਿੱਠੇ। ਮੰਡੀ ਕਾਲਾਂਵਾਲੀ, ਕਿਹੜਾ ਬੰਦਾ ਇੱਕ ਵਾਰੀ ਖਾ ਲੇ, ਉਹ ਇਹਨਾਂ ਕੋਲੇ ਵਾਰ-ਵਾਰ ਆਉਂਦਾ ਆ।
ਹਾਂਜੀ ਦੋਸਤੋ, ਆਪਾਂ ਵਾਗੇ ਸੀ ਮੰਡੀ। ਮੰਡੀ ਆਉਣ ਤੋਂ ਬਾਅਦ ਆਪਾਂ ਕਿਹਾ ਚੱਲ ਪਸ਼ੂਆਂ ਵਾਸਤੇ ਹਰਾ ਵੱਢ ਲੈਂਦੇ ਹਾਂ। ਹਰਾ ਵੱਢ ਕੇ ਹੁਣ ਵੀਡੀਓ ਦਾ ਕਰਦੇ ਹਾਂ ਐਂਡ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਤੇ ਸਬਸਕ੍ਰਾਈਬ ਵੀ ਲਾਜ਼ਮੀ ਕਰਨਾ ਬਾਈ। ਤਾਂ ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।